ਦੱਸੋ ਵੀ ਆਪਣੇ ਹੜ੍ਹ ਆਉਂਦੇ ਕਿਉਂ ਆ ਜੀ?
ਜੀ, ਤੇ ਰਾਮਜਲ ਜੀ, ਇਹ ਬੜਾ ਮਤਲਬ ਗੁੰਝਲਦਾਰ ਸਵਾਲ ਹੈ ਜਿਹਨੂੰ ਸਾਡਾ ਪੰਜਾਬ ਲਗਭਗ ਹਰ ਦੂਏ ਤੀਏ ਸਾਲ ਜਾਂ ਚੌਥੇ ਸਾਲ ਭੁਗਤਦਾ। ਤੇ ਇਹਦਾ ਮੇਨ ਕਾਰਨ ਆ ਕਿ ਪਹਾੜਾਂ ਦੇ ਉੱਤੇ ਜਿਹੜਾ ਦਰਿਆਵਾਂ ਦਾ ਸਾਡਾ ਦਾ ਕੈਚਮੈਂਟ ਏਰੀਆ, ਉਹਦੇ ਵਿੱਚ ਮੀਂਹ ਪੈਂਦਾ ਔਰ ਜਦੋਂ ਬਹੁਤ ਜ਼ਿਆਦਾ ਮੀਂਹ ਪੈ ਜਾਂਦਾ, ਫਿਰ ਉਹ ਪਾਣੀ ਉੱਥੇ ਤੇ ਰੋਕਿਆ ਨਹੀਂ ਜਾ ਸਕਦਾ, ਰੁਕ ਨਹੀਂ ਸਕਦਾ ਤੇ ਉਹ ਸਾਡੇ ਡੈਮਾਂ ਤੱਕ ਆਉਂਦਾ ਔਰ ਮਜਬੂਰੀ ਵਸ਼ ਡੈਮਾਂ ਨੂੰ ਖੋਲ੍ਹ ਕੇ ਉਹਨਾਂ ਨੂੰ ਫਿਰ ਮੈਦਾਨੀ ਇਲਾਕਾ ਜਿਹੜਾ ਦਰਿਆ ਦਾ ਅਸਲ ਵੇ ਹੈ, ਜਾਣੀ ਇੱਥੋਂ ਭਾਖੜਾ ਡੈਮ ਤੋਂ ਰੋਪੜ ਤੇ ਰੋਪੜ ਤੋਂ ਹਰੀਕੇ ਜਾਂ ਪੌਂਗ ਡੈਮ ਤੋਂ ਹਰੀਕੇ ਉਹ ਪਾਣੀ ਜਾਂਦਾ ਔਰ ਰਸਤੇ ਵਿੱਚ ਜਿੰਨਾ ਵੀ ਇਲਾਕਾ ਆਉਂਦਾ, ਉਹ ਉਹਦੇ ਵਿੱਚ ਉਹ ਬੁਰੀ ਤਰ੍ਹਾਂ ਉਹਦੀ ਮਾਰ ਪੈਂਦੀ ਹੈ।
ਹੂੰ
ਇਸ ਤੋਂ ਅੱਗੇ ਜੇ ਉਹ ਪਾਣੀ ਅੱਗੇ ਛੱਡਿਆ ਜਾਂਦਾ ਤੇ ਸਾਡਾ ਫਿਰੋਜ਼ਪੁਰ ਇਫੈਕਟਡ ਹੁੰਦਾ ਤੇ ਫਿਰੋਜ਼ਪੁਰ ਤੋਂ ਅੱਗੇ ਸਮੁੰਦਰ ਤੱਕ ਜਾਣ ਤੱਕ ਜਿਹੜਾ ਪਾਕਿਸਤਾਨ ਦਾ ਏਰੀਆ, ਉਹ ਬੜੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ। ਇਸ ਵੇਲੇ ਵੀ ਜੇ ਆਪਾਂ ਕਹੀਏ ਤਿੰਨ, ਅਸੀਂ ਤਿੰਨ ਦਰਿਆਵਾਂ ਦੀ ਮਾਰ ਝੱਲ ਰਹੇ ਹਾਂ ਔਰ ਪਾਕਿਸਤਾਨ ਛੇਆਂ ਦਰਿਆਵਾਂ ਦੀ ਮਾਰ ਝੱਲ ਰਿਹਾ। ਸੋ ਜਿਹੜਾ ਤੁਸੀਂ ਪੁੱਛਿਆ ਵੀ ਹੜ੍ਹ ਆਉਂਦੇ ਕਿਉਂ ਆ, ਜਾਣੀ ਕਿ ਮੀਂਹ ਜ਼ਿਆਦਾ ਕਿਉਂ ਪੈਂਦਾ, ਇਹਦਾ ਵੱਡਾ ਕਾਰਨ ਆ ਕਿ ਜਿਵੇਂ ਜਿਵੇਂ ਸਮਾਂ ਅੱਗੇ ਆ ਰਿਹਾ, ਮਨੁੱਖ ਨੇ ਪਹਾੜਾਂ ਨੂੰ ਬਹੁਤ ਬੁਰੀ ਤਰ੍ਹਾਂ ਕੱਟਿਆ। ਇਹਦੇ ਵਿੱਚ ਸਾਡੀਆਂ ਸਰਕਾਰਾਂ ਵੀ ਜ਼ਿੰਮੇਦਾਰ ਹੈ, ਸਾਡੇ ਲੋਕ ਵੀ ਜ਼ਿੰਮੇਵਾਰ ਆ, ਕਿਉਂਕਿ ਇਹ ਟੂਰਿਜ਼ਮ ਨੂੰ ਵਧਾਉਣ ਵਾਸਤੇ ਸਰਕਾਰਾਂ ਨੇ ਨਾਅਰੇ ਦਿੱਤੇ ਆ ਕਿ ਆਪਾਂ ਟੂਰਿਜ਼ਮ ਵਧਾਉਣ ਵਾਸਤੇ ਪਹਾੜਾਂ ਨੂੰ ਸੁੰਦਰ ਬਣਾਈਏ, ਸੜਕਾਂ ਬਣਾਈਏ, ਉੱਥੇ ਹੋਟਲ ਬਣਾਏ ਜਾਣ ਜਾਂ ਲੋਕਾਂ ਦੇ ਘੁੰਮਣ ਫਿਰਨ ਵਾਸਤੇ ਹੋਰ ਜਗ੍ਹਾ ਬਣਾਈਆਂ ਜਾਣ ਜਿਹਦੇ ਨਾਲ ਟੂਰਿਜ਼ਮ ਡਿਵੈਲਪ ਹੋ ਸਕੇ। ਇਹਦੇ ਨਾਲ ਸਾਡਾ ਇੱਕ ਕਾਰਪੋਰੇਟ ਸੈਕਟਰ ਹੈ ਜਿਹੜਾ ਚਾਹੁੰਦਾ ਹੈ ਕਿ ਇੱਕ ਲਗਜ਼ਰੀ ਆਈਟਮ ਦੀ ਤਰ੍ਹਾਂ ਟੂਰਿਜ਼ਮ ਨੂੰ ਬਣਾਇਆ ਜਾਵੇ, ਲੋਕੀ ਆਉਣ, ਘੁੰਮਣ ਫਿਰਨ, ਇੰਜੋਏ ਕਰਨ ਔਰ ਵੱਧ ਤੋਂ ਵੱਧ ਪੈਸੇ ਖਰਚ ਕੇ ਜਾਣ। ਪਰ ਇਹਦਾ ਨੁਕਸਾਨ ਕੀ ਹੁੰਦਾ ਕਿ ਪਹਾੜਾਂ ਦੇ ਵਿੱਚ ਅਸਲ ਵਿੱਚ ਪਗਡੰਡੀਆਂ ਤੇ ਜਾਣ ਵਾਲੇ ਰਸਤੇ ਹੁੰਦੇ ਆ। ਵੱਧ ਤੋਂ ਵੱਧ ਆਪਾਂ ਖੱਚਰ ਘੋੜੇ ਤੇ ਜਾ ਸਕਦੇ ਹਾਂ ਜਾਂ ਛੋਟੀ ਵੱਧ ਤੋਂ ਵੱਧ ਗੱਡੀ ਤੇ ਜਾ ਸਕਦੇ ਹਾਂ। ਲੇਕਿਨ ਸਾਡੇ ਪਹਾੜਾਂ ਦੇ ਵਿੱਚ ਉੱਥੇ ਕੀ ਕੀਤਾ ਗਿਆ ਕਿ ਫੋਰ ਲੇਨ, ਸਿਕਸ ਲੇਨ ਸੜਕਾਂ ਬਣਾਈਆਂ ਗਈਆਂ, ਬਹੁਤ ਸਾਰੀਆਂ ਪਹਾੜਾਂ ਦੇ ਵਿੱਚ ਟਨਲ ਬਣਾਈ ਗਈਆਂ, ਜਿਹਦੇ ਨਾਲ ਡਾਇਨਾਮਾਈਟ ਲਾ ਕੇ ਪਹਾੜਾਂ ਨੂੰ ਤੋੜਿਆ ਗਿਆ। ਉਹਦੇ ਨਾਲ ਜਿਹੜਾ ਨੈਚੁਰਲ ਉਹ ਪ੍ਰਭਾਵ ਹੁੰਦਾ, ਉਹਦੇ ਵਿੱਚ ਗੜਬੜ ਹੁੰਦੀ ਹੈ ਔਰ ਸਾਡੇ ਪਹਾੜ ਟੁੱਟ ਟੁੱਟ ਕੇ ਡਿੱਗਦੇ। ਜੇਕਰ ਗਰਮੀ ਹੁੰਦੀ ਉਦੋਂ ਹੀ ਪਹਾੜ ਟੁੱਟ ਟੁੱਟ ਕੇ ਡਿੱਗੀ ਜਾਂਦੇ ਆ ਔਰ ਜਦੋਂ ਇਸ ਵੇਲੇ ਮੀਂਹ ਪੈ ਰਿਹਾ ਫਿਰ ਉਹ ਗਿੱਲਾ ਹੋ ਕੇ ਪਹਾੜ ਫਿਰ ਡਿੱਗ ਰਿਹਾ, ਜਿਹਦਾ ਕਰਕੇ ਇਹ ਬਹੁਤ ਵੱਡਾ ਨੁਕਸਾਨ ਲਾਸਟ ਵਿੱਚ ਮੈਦਾਨੀ ਇਲਾਕਿਆਂ ਵਿੱਚ ਪੰਜਾਬ ਨੂੰ ਝੱਲਣਾ ਪੈਂਦਾ। ਪੰਜਾਬ ਇਹ ਜਿਹੜੇ ਹੜ੍ਹ ਆ, ਇਹਨਾਂ ਨੂੰ ਰੋਕਣ ਵਾਸਤੇ ਜੇਕਰ ਆਪਾਂ ਜਿਹੜੀ ਪਹਾੜਾਂ ਦੀ ਕੁਦਰਤੀ ਸੁੰਦਰਤਾ ਉਹਨੂੰ ਇੰਨੀ ਛੇੜਖਾਨੀ ਨਾ ਕੀਤੀ ਜਾਵੇ ਤੇ ਇਹ ਜਿਹੜੇ ਹੜ੍ਹ ਹੜ੍ਹ ਆਉਣ ਤੋਂ ਬਚਾਅ ਕੀਤਾ ਜਾ ਸਕਦਾ। ਸੋ ਦੂਸਰੀ ਇੱਕ ਗੱਲ ਹੁੰਦੀ ਵੀ ਤੁਸੀਂ ਦੇਖਿਆ ਹੋਣਾ ਇਹਨਾਂ ਦਿਨਾਂ ਦੇ ਵਿੱਚ ਕਲਾਊਡ ਬਰਸਟ ਬੜਾ ਹੋਇਆ। ਕਲਾਊਡ ਬਰਸਟ ਯਾਨੀ ਕਿ ਬੱਦਲ ਫਟਣਾ।
ਅੱਛਾ।
ਇੱਕਦਮ ਜਿਹੜਾ ਬੱਦਲ ਪਾਣੀ ਲੈ ਕੇ ਆ ਰਿਹਾ ਹੁੰਦਾ, ਜੇ ਉਹਨੇ ਘੰਟੇ ਦੋ ਘੰਟੇ ਜਾਂ ਦਿਹਾੜੀ ਦੇ ਵਿੱਚ ਮਤਲਬ ਪੈਣਾ ਹੁੰਦਾ ਤਾਂ ਉਹ ਇੱਕ ਮਿੰਟ ਦੇ ਵਿੱਚ ਡਿੱਗ ਪੈਂਦਾ, ਜਿਹਦੇ ਨਾਲ ਬਹੁਤ ਵੱਡਾ ਭਿਆਨਕ ਹੜ੍ਹ ਆਉਂਦਾ ਔਰ ਸਿੱਧਾ ਇਹ ਡੈਮਾਂ ਨੂੰ ਵੀ ਕਾਬੂ ਕਰਨਾ ਇੰਨੇ ਪਾਣੀ ਨੂੰ ਔਖਾ ਹੋ ਜਾਂਦਾ।
ਨੁਕਸਾਨ ਦਾ।
ਸੋ ਇਸ ਕਰਕੇ ਜਿਹੜੇ ਹੜ੍ਹ ਆਉਣ ਦਾ ਮੇਨ ਕਾਰਨ ਜਿਹੜੀ ਸਾਡੀ ਲਾਲਸਾ ਵਾ ਉਹ ਆ, ਜਿੱਥੋਂ ਸਾਡੀਆਂ ਸਰਕਾਰਾਂ ਬਚਣ, ਸਾਡੇ ਕਾਰਪੋਰੇਟ ਸੈਕਟਰ ਬਚਣ ਔਰ ਕੁਝ ਨਾ ਕੁਝ ਅਸੀਂ ਵੀ ਕੋਸ਼ਿਸ਼ ਕਰੀਏ ਪਹਾੜਾਂ ਨੂੰ, ਕੁਦਰਤੀ ਵਾਤਾਵਰਨ ਨੂੰ ਇੰਨਾ ਨਾ ਛੇੜਿਆ ਜਾਵੇ ਤਾਂ ਜੋ ਅਸੀਂ ਹੜ੍ਹਾਂ ਦੇ ਇੰਨਾ ਸ਼ਿਕਾਰ ਨਾ ਹੋਈਏ। ਧੰਨਵਾਦ।
ਧੰਨ।